ਜੇ ਕੋ ਕਰੇ ਚਿਤ ਲਾਇ।
ਸਰਦਾਰ ਚਰਨਜੀਤ ਸਿੰਘ ਜੀ ਚੰਨੀ। ਅਹ ਭਾਈ ਮੈਂ ਬੇਨਤੀ ਕਰਾਂਗਾ, ਪ੍ਰੈਸ ਫੋਟੋ ਬਣਾਉਂਦੀ ਹੈ, ਸਾਰੇ ਜਣੇ ਬੋਲੇ ਸੋ ਨਿਹਾਲ। ਮਹਾਂਪੁਰਸ਼ ਜਿਹੜੇ ਸਤਿਕਾਰਯੋਗ ਸਰਦਾਰ ਬਿਕਰਮ ਸਿੰਘ ਜੀ ਮਜੀਠੀਆ ਅਹ ਦਸਤਾਰ ਭੇਟ ਕਰ ਰਹੇ ਨੇ ਜੀ। ਮੈਂ ਬੇਨਤੀ ਕਰਾਂਗਾ ਸਰਦਾਰ ਬੈਠ ਜਾਓ, ਬੈਠ ਜਾਓ, ਸਾਰੇ ਬੈਠ ਜਾਓ, ਸਾਰੇ ਬੈਠ ਜਾਓ। ਸੰਤ ਸਮਾਜ ਵੱਲੋਂ ਮੈਂ ਬੇਨਤੀ ਕਰਾਂਗਾ ਰਾਣਾ ਸਾਹਿਬ ਸੰਪਰਦਾ, ਹੰਸਾਲੀ ਸਾਹਿਬ ਵੱਲੋਂ ਔਰ ਬਾਕੀ ਸਾਰੀਆਂ ਸੰਪਰਦਾਵਾਂ ਇਕੱਠੀਆਂ, ਹਰਖੋਵਾਲ ਸੰਪਰਦਾਵਾਂ, ਅਲਹੌਰਾ ਸਾਹਿਬ ਵਾਲੇ ਮਹਾਂਪੁਰਸ਼ ਔਰ ਸਾਰੇ ਮਹਾਂਪੁਰਸ਼ਾਂ ਨੂੰ ਮੈਂ ਬੇਨਤੀ ਹੈ, ਇੱਕ ਦਸਤਾਰ ਸਾਰੇ ਇਕੱਠੇ ਹੋ ਕੇ ਦਸਤਾਰ ਭੇਟ ਕਰਨਗੇ ਜੀ। ਸਤਿਕਾਰ ਨਾਲ ਬੇਨਤੀ ਹੈ ਜੀ ਸਾਰਿਆਂ ਨੂੰ। ਦਸਤਾਰ ਭੇਟ ਕੀਤੀ ਗਈ ਹੈ, ਸਤਿਕਾਰਯੋਗ ਬਾਬਾ ਬਲਵਿੰਦਰ ਦਾਸ ਜੀ ਉਦਾਸੀ ਸੰਪਰਦਾ ਵੱਲੋਂ ਭੇਟ ਕਰ ਰਹੇ ਨੇ। ਬਲਵਿੰਦਰ ਬਾਬਾ ਜੀ ਉਰੀ ਬਹਿ ਜਾਓ। ਇਹਦੇ ਵੱਲੋਂ ਵੀ, ਬਾਬਾ ਮਾਨ ਸਿੰਘ ਹੋਰਾਂ ਵੱਲੋਂ, ਰਾਣਾ ਸਾਹਿਬ ਵੱਲੋਂ ਵੀ, ਸੰਪਰਦਾ ਵੱਲੋਂ, ਗੁਰਦੁਆਰਾ ਅਜੀਤਗੜ੍ਹ ਸਾਹਿਬ ਦੇ ਰੇਡੀਆ ਸਾਹਿਬ ਵੱਲੋਂ, ਸਾਰਿਆਂ ਵੱਲੋਂ ਦਸਤਾਰ ਭੇਟ ਕੀਤੀ। ਅਜੀਤ ਸਾਹਿਬ ਲਖਮੀ ਸਾਹਿਬ ਵੱਲੋਂ ਵੀ ਭੇਟਾ ਕੀਤੀ ਗਈ ਹੈ। ਮੈਂ ਬੇਨਤੀ ਕਰਾਂਗਾ ਹੁਣ ਸਤਿਕਾਰ ਨਾਲ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਸਤਾਰ ਲੈ ਕੇ ਉਚੇਚੇ ਤੌਰ ਤੇ ਮਜੀਠੀਆ ਸਾਹਿਬ, ਸਰਦਾਰ ਬਿਕਰਮ ਸਿੰਘ ਜੀ ਅਕਾਲ ਤਖਤ ਸਾਹਿਬ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਤੇ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਬੀਬਾ ਜੀ ਨੂੰ ਦਸਤਾਰ ਤੇ ਸਰੋਪਾ ਭੇਟ ਕਰ ਰਹੇ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ। ਮੈਂ ਬੇਨਤੀ ਹੰਸਾਲੀ ਵਾਲੇ ਮਹਾਂਪੁਰਸ਼ ਜਾਣ ਤੋਂ ਪਹਿਲੇ ਦਸਤਾਰ ਭੇਟ ਕਰਕੇ ਗਏ ਨੇ। ਮੈਂ ਬੇਨਤੀ ਕਰਾਂਗਾ ਇਸ ਸਥਾਨ ਦੇ ਸੇਵਾਦਾਰ ਸਾਰੇ, ਖਾਸ ਕਰਕੇ ਡਾਕਟਰ ਕਰਮਜੀਤ ਸਿੰਘ ਜੀ ਹੋਰੇ ਔਰ ਉਹਨਾਂ ਦੇ ਨਾਲ ਦੇ ਸਾਥੀ ਐਡਵੋਕੇਟ ਸਾਹਿਬ।
ਬੋਤਲ ਦੇਖਣੀ ਚਾਚਾ, ਕੀ ਕਰੀਏ? ਲਿਆ ਚਾਚਾ, ਉਧਰ ਵੀ ਦੇਖ, ਖਾਲੀ ਹੋ ਗਿਆ।
ਸਾਧ ਸੰਗਤ ਜੀ, ਮਹਾਂਪੁਰਖਾਂ ਨੂੰ ਮਿਲਿਆ ਬਾਬਾ ਜੀ ਪ੍ਰੇਮ ਦੀ ਮੂਰਤ ਸੀ। ਭਗਤ ਕਬੀਰ ਸਾਹਿਬ ਜੀ ਆਪਣੇ ਬਚਨਾਂ 'ਚ ਸਾਧ ਸੰਗਤ ਜੀ ਸਮਝਾਉਂਦੇ ਨੇ, ਕਬੀਰ ਬਿਰਹੋਂ ਭੁਯੰਗੋ ਮਨ ਵਸੈ, ਮੰਤ ਨ ਮਾਨੈ ਕੋਏ, ਰਾਮ ਵਿਜੋਗੀ ਨਾ ਜੀਏ, ਜੀਏ ਤਾਂ ਬਉਰਾ। ਵਾਲੇ ਮਹਾਂਪੁਰਖਾਂ ਦੀ ਜੋ ਸਾਧ ਸੰਗਤ ਜੀ ਸ਼ਰਧਾਂਜਲੀ ਮਾਰਦੇ।
ਤੇ ਨਾਲ ਹਿਰਦੇ ਦੇ ਵਿੱਚੋਂ ਪੜ੍ਹਦੇ ਆਉਂਦੇ ਨੇ ਮਹਾਰਾਜ ਜੀ। ਅੱਗੇ ਆਪ ਜੀਆਂ ਦੇ ਦਰਸ਼ਨ ਕਰਦੇ ਸੀ, ਬੈਠਿਆਂ ਦੇ ਅਸ਼ੀਰਵਾਦ ਲੈਂਦੇ ਸੀ। ਤੇ ਮਹਾਰਾਜ ਜੀ ਹੁਣ ਜਦੋਂ ਆਪ ਜੀ ਨੂੰ ਦੇਖਣਾ ਤੇ ਸਰੀਰ ਕਰਕੇ ਆਪ ਜੀਆਂ ਦੇ ਦਰਸ਼ਨ ਨਹੀਂ ਹੋਣੇ। ਤੇ ਉਹਨਾਂ ਦੇ ਅੰਦਰ ਆ ਸਾਧ ਸੰਗਤ ਜੀ ਆਵਾਜ਼ਾਂ ਆ ਰਹੀਆਂ ਨੇ ਮਹਾਂਪੁਰਖਾਂ ਨੂੰ ਯਾਦ ਕਰਕੇ, ਮਹਾਂਪੁਰਖੋ ਇਹਨਾਂ ਨੈਣਾਂ ਨੇ ਤਰਸਦੇ ਰਹਿਣਾ ਤੇ ਨੂੰ
ਤੇਰਿਆਂ ਦਿਦਾਰਿਆਂ ਨੂੰ ਪ੍ਰੀਤਮਾ, ਤੇਰਿਆਂ ਦਿਦਾਰਿਆਂ ਨੂੰ,
ਪ੍ਰੀਤਮਾ
ਤੇਰਿਆਂ ਦਿਦਾਰਿਆਂ ਨੂੰ ਪ੍ਰੀਤਮਾ, ਤੇਰਿਆਂ ਦਿਦਾਰਿਆਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਔਖਾ ਭੁੱਲਣਾ
ਛੇਤੀ ਆਇਓ ਬਾਬਾ ਜੀ, ਸਾਡੀ ਇਹੋ ਅਰਦਾਸ, ਛੇਤੀ ਆਇਓ ਬਾਬਾ ਜੀ, ਇਹੋ ਅਰਦਾਸ, ਬਾਬਾ ਜੀ, ਸਾਡੀ ਇਹੋ ਅਰਦਾਸ, ਛੇਤੀ ਆਇਓ ਬਾਬਾ ਜੀ।
ਸਾਡੀ ਇਹੋ ਅਰਦਾਸ, ਛੇਤੀ ਆਇਓ ਸਾਡੀ ਇਹੋ ਹੀ ਅਰਦਾਸ, ਛੇਤੀ ਆਈ। ਔਖਾ ਭੁੱਲਣਾ ਵਿਛੋੜਾ ਨਾ ਭੁਲਾਇਓ ਬਾਬਾ ਜੀ, ਔਖਾ
ਔਖਾ ਭੁੱਲਣਾ ਵਿਛੋੜਾ ਨਾ ਭੁਲਾਇਓ ਬਾਬਾ ਜੀ, ਭੁੱਲਣਾ ਵਿਛੋੜਾ ਭੁਲਾਇਓ ਬਾਬਾ ਜੀ,
ਨਾ ਭੁਲਾਇਓ ਔਖਾ ਭੁੱਲਣਾ ਵਿਛੋੜਾ, ਔਖਾ ਭੁੱਲਣਾ ਵਿਛੋੜਾ ਨਾ ਭੁਲਾਇਓ ਬਾਬਾ।
ਔਖਾ ਭੁੱਲਣਾ ਵਿਛੋੜਾ ਨਾ ਭੁਲਾਇਓ ਬਾਬਾ ਜੀ।
ਸਾਡੀ ਇਹੋ ਅਰਦਾਸ, ਅਰਦਾਸ, ਛੇਤੀ ਆਇਓ ਬਾਬਾ ਜੀ।
ਸਾਡੀ ਇਹੋ ਅਰਦਾਸ, ਛੇਤੀ ਆਇਓ ਬਾਬਾ ਜੀ, ਸਾਡੀ ਇਹੋ ਅਰਦਾਸ, ਛੇਤੀ ਆਇਓ ਬਾਬਾ ਜੀ।
ਉਹਨਾਂ ਵੱਲੋਂ ਹਾਜ਼ਰ ਹੋਏ ਨੇ ਨਿਹੰਗ ਮੁਖੀ ਬਾਬਾ ਬੁੱਢਾ ਲਾਲ, ਸਤਿਕਾਰਯੋਗ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਸੰਤ ਬਾਬਾ ਬਲਵਿੰਦਰ ਸਿੰਘ ਜੀ ਰੌਲੀ ਵਾਲੇ ਹੁਣੇ ਕੀਰਤਨ ਕਰਕੇ ਗਏ ਨੇ। ਸੰਤ ਬਾਬਾ ਬਲਵਿੰਦਰ ਸਿੰਘ ਜੀ ਡੇਰਾ ਬਾਬਾ ਪੁਸ਼ਪਾ।
ਸਾਥੋਂ
ਤੁਹਾਡਾ ਜੀ ਵਿਛੋੜਾ ਚੱਲਿਆ ਨੀ ਜਾਣਾ ਸਾਥੋਂ ਤੁਹਾਡਾ ਜੀ ਵਿਛੋੜਾ।
ਪਿਆਰੇ ਦਾ ਵਿਛੋੜਾ, ਪਿਆਰੇ ਦਾ ਵਿਛੋੜਾ, ਪਿਆਰੇ ਦਾ ਵਿਛੋੜਾ, ਪਿਆਰੇ ਦਾ ਵਿਛੋੜਾ।
ਪਿਆਰੇ ਦਾ ਵਿਛੋੜਾ, ਪਿਆਰੇ ਦਾ ਵਿਛੋੜਾ।
ਜੋ ਧਰਤੀ ਚਰਨ ਤਲੇ ਤੇ ਉੱਪਰ ਆਵੇ, ਸਫਲ ਹੈ ਜੇ ਕੋ ਕਰੇ ਚਿਤ ਲਾਇ, ਜੇ ਕੋ ਕਰੇ ਚਿਤ ਲਾਇ। ਮਨ ਚਿੰਦਿਆ ਫਲ ਪਾਵਣਾ, ਹਉਮੈ ਵਿੱਚ ਹੋ ਜਾਏ, ਹਉਮੈ ਵਿੱਚ ਹੋ ਜਾਏ, ਹਉਮੈ ਵਿੱਚ ਹੋ ਜਾਏ। ਸਤਿਗੁਰ ਕੀ ਸੇਵਾ ਚਿਤ ਲਾਇ, ਜੇ ਕੋ ਕਰੇ ਚਿਤ ਲਾਇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਇ, ਜੇ ਕੋ ਕਰੇ ਚਿਤ ਲਾਇ। ਮੁਕਤ ਹੋਏ ਸੱਚੇ ਰਹਿ ਸਮਾਏ, ਸੱਚੇ ਰਹਿ ਸਮਾਏ। ਤੇ ਸਦ ਬਲਿਹਾਰ ਜਾਉ। ਨਾਨਕ ਜੋ ਗੁਰ ਸੇਵੈ ਆਪਣਾ, ਨਾਨਕ ਜੋ ਗੁਰ ਸੇਵੈ ਆਪਣਾ।
ਸੋ ਚੱਲਸੀ ਸਭ ਕੋਈ ਆਈ ਵਾਰੀਐ। ਸਤਿਗੁਰਾਂ ਨੇ ਗੁਰਬਾਣੀ ਵਿੱਚ ਫੈਸਲਾ ਕੀਤਾ ਹੈ ਕਿ ਜੋ ਸੰਸਾਰ ਤੇ ਪੰਜ ਭੂਤਕ ਸਰੀਰ ਲੈ ਕੇ ਆਇਆ ਹੈ, ਹਰ ਇੱਕ ਦੀ ਵਾਰੀ ਆਈ ਆਉਣੀ ਹੈ ਤੇ ਹਰ ਇੱਕ ਨੇ ਚਲੇ ਜਾਣਾ ਹੈ। ਪਰ ਸਾਹਿਬ ਗੁਰਬਾਣੀ ਵਿੱਚ ਇਹ ਬਖਸ਼ਿਸ਼ ਬਖਸ਼ਿਸ਼ ਕਰਦੇ ਨੇ, ਸਾਕਤ ਮਰਹਿ ਸੰਤ ਸਭ ਜੀਵੈ। ਮਰਦੇ ਕੌਣ ਨੇ? ਜਿਹੜੇ ਸਾਕਤ ਪੁਰਸ਼ ਨੇ, ਜਿਹੜੇ ਪਰਮੇਸ਼ਰ ਦੇ ਨਾਲੋਂ ਸਿਖਾਉ ਪੰਧੀਆਂ। ਸੰਤਾਂ ਮਹਾਪੁਰਸ਼ਾਂ ਦੀਆਂ ਕਥਾ ਕਹਾਣੀਆਂ ਇਹ ਸਾਡੇ ਜਗਿਆਸੂਆਂ ਵਾਸਤੇ ਬਹੁਤ ਸੁਖਾਲਾ ਰਸਤਾ ਦਰਸਾਉਣ ਵਾਲੀਆਂ ਨੇ। ਇਸ ਕਰਕੇ ਮਹਾਪੁਰਸ਼ ਸੰਤ ਬਾਬਾ ਰਾਮ ਸਿੰਘ ਜੀ, ਜਿਨ੍ਹਾਂ ਦੇ ਪਹਿਲੀ ਵਾਰ ਦਰਸ਼ਨ ਦਾਸ ਨੂੰ ਭਾਈ ਹਰਜੋਤ ਸਿੰਘ ਜੀ ਹੈਰੀ ਲੁਧਿਆਣੇ ਵਾਲੇ ਉਹਨਾਂ ਦੇ ਨਾਲ ਆ ਕੇ ਉਹਨਾਂ ਦੇ ਰਾਹੀਂ ਹੋਏ, ਔਰ ਜਦੋਂ ਤੋਂ ਦਰਸ਼ਨ ਹੋਏ ਅੱਜ ਤੱਕ ਮਹਾਪੁਰਸ਼ਾਂ ਦੀ ਅਸੀਸ, ਮਹਾਪੁਰਸ਼ਾਂ ਦੇ ਦੀਦਾਰ ਹਮੇਸ਼ਾ ਸਤਿਗੁਰੂ ਬਖਸ਼ਿਸ਼ ਕਰਦੇ ਰਹੇ। ਅਖੀਰਲੇ ਦਿਨਾਂ ਵਿੱਚ ਵੀ ਸਰਦਾਰ ਅਵਤਾਰ ਸਿੰਘ ਜੀ ਐਡਵੋਕੇਟ ਸਾਹਿਬ ਬੈਠੇ ਨੇ, ਜਿਨ੍ਹਾਂ ਦੇ ਗ੍ਰਹਿ ਵਿਖੇ ਮਹਾਪੁਰਸ਼ਾਂ ਨੇ ਅੰਤ ਦੇ ਦਿਨ ਆਪਣੇ ਸੰਪਰਮਣ ਕੀਤੇ ਔਰ ਬੱਚੇ ਦਿਨ ਤੇ ਰਾਤ ਸੇਵਾ ਵਿੱਚ ਹਾਜ਼ਰ ਰਹੇ।
ਗੁਰੂ ਰੂਪੀ ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਬਹੁਤ ਹੀ ਸ਼ਰਧਾ ਤੇ ਸਤਿਕਾਰ ਲੈ ਕੇ ਬੜੇ ਹੀ ਗਮਗੀਨ ਮਾਹੌਲ ਦੇ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਚਰਨ ਹਜ਼ੂਰੀ ਦੇ ਵਿੱਚ ਅਤੇ ਉਹਨਾਂ ਬ੍ਰਹਮ ਗਿਆਨੀ ਸਤ ਰੂਪ, ਬ੍ਰਹਮ ਰੂਪ, ਬ੍ਰਹਮ ਗਿਆਨੀ, ਬ੍ਰਹਮ ਸਰੋਤਰੀ, ਬ੍ਰਹਮ ਦ੍ਰਿਸ਼ਟੀ ਦੇ ਮਾਲਕ, ਬ੍ਰਹਮ ਦਾ ਰੂਪ ਧੰਨ ਧੰਨ ਬਾਬਾ ਰਾਮ ਸਿੰਘ ਜੀ ਮਹਾਰਾਜ ਗੰਡਵਾ ਸਾਹਿਬ ਵਾਲੇ, ਉਹਨਾਂ ਦੇ ਸ਼ਰਧਾਂਜਲੀ ਸਮਾਗਮ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਣ ਦੇ ਲਈ ਲੱਖਾਂ ਦੀ ਤਾਦਾਦ ਦੇ ਵਿੱਚ ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ। ਸਤਿਗੁਰੂ ਜੀ ਦੀ ਪਾਵਨ ਚਰਨ ਹਜ਼ੂਰੀ ਵਿੱਚ ਆਪਾਂ ਸਾਰੇ ਹਾਜ਼ਰੀ ਲਵਾ ਰਹੇ ਹਾਂ। ਆਓ ਮੈਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਗੁਰਫਤਿਹ ਦੀ ਸਾਂਝ ਪਾ ਲਵਾਂ। ਬੜੇ ਅਦਬ ਤੇ ਸਤਿਕਾਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਦੁਨੀਆ ਦੇ ਕੋਨੇ-ਕੋਨੇ ਤੋਂ ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ ਨਮਨ ਅੱਖਾਂ ਦੇ ਨਾਲ ਅੱਜ ਇਸ ਪਾਵਨ ਪਵਿੱਤਰ ਧਰਤੀ ਤੇ ਜਿੱਥੇ ਬੈਠ ਕੇ ਮਹਾਂਪੁਰਖਾਂ ਨੇ ਸਿਮਰਨ ਤੇ ਬੰਦਗੀ ਕੀਤੀ, ਉਸ ਧਰਤੀ ਨੂੰ ਨਮਸਕਾਰ ਕਰਨ ਦੇ ਲਈ ਜਿਹੜੀਆਂ ਸੰਗਤਾਂ ਨੇ, ਮਹਾਂਪੁਰਸ਼ ਨੇ, ਸਾਰੀਆਂ ਸੰਪਰਦਾਵਾਂ ਦੇ ਖੜ ਦਰਸ਼ਨ ਸਾਧੂ ਸਮਾਜ ਅਤੇ ਸਾਰੇ ਹੀ ਸੰਪਰਦਾਵਾਂ ਇਸ ਕਰਕੇ ਕਈ ਜਨਮਾਂ ਦੇ ਸੰਬੰਧ ਚਲੇ ਆ ਰਹੇ ਨੇ। ਪਿਆਰਿਓ, ਸਮਝ ਲਓ ਕਿ ਬਹੁਤ ਵੱਡਾ ਘਾਟਾ ਹੈ ਜਿਹੜਾ ਮਹਾਂਪੁਰਖਾਂ ਦੇ ਜਾਣ ਦਾ, ਜਿੱਥੇ ਸਾਡੇ ਇਲਾਕੇ ਨੂੰ, ਸਾਰੇ ਸਮਾਜ ਨੂੰ ਤੇ ਸਾਰੇ ਹੀ ਸੰਗਤਾਂ ਨੂੰ ਜਿਹੜਾ ਮਹਾਂਪੁਰਸ਼ਾਂ ਦਾ ਪਿਆ, ਪਿਆਰਿਓ, ਉਸ ਨੂੰ ਕਦੇ ਪੂਰਿਆ ਨਹੀਂ ਕੀਤਾ ਜਾ ਸਕਦਾ। ਪਰ ਲੇਕਿਨ ਉਹ ਸਾਡੇ ਲਈ ਆਪਣੀ ਜਾਨਸ਼ੀਨ, ਆਪਣੀ ਤਸਵੀਰ ਬੀਬੀ ਕੁਲਵਿੰਦਰ ਕੌਰ, ਸੰਤ ਬਾਬਾ ਕੁਲਵਿੰਦਰ ਕੌਰ ਕਿੰਦਾ ਹੈ ਜਿਹੜੀ ਉਹ ਇਸ ਸਥਾਨ ਤੇ ਸੁਸ਼ੋਭਿਤ ਕਰਕੇ ਗਏ ਨੇ। ਇਸ ਕਰਕੇ ਪਿਆਰਿਓ, ਜੋ ਵੀ ਸੰਗਤ ਇੱਥੇ ਆਏਗੀ ਤਾਂ ਮਹਾਂਪੁਰਖਾਂ ਦੇ ਦੀਦਾਰੇ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਮਿਲ ਜਾਣਗੇ। ਸੋ ਮੈਂ ਥੋੜੀ ਗੱਲ ਕਰਕੇ ਸਮਾਪਤੀ ਕਰਾਂਗਾ, ਕਿਉਂਕਿ ਮੇਰੇ ਤੋਂ ਪਹਿਲਾਂ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਸਾਡੇ ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਸਟੇਜ ਤੇ ਸੁਸ਼ੋਭਿਤ ਨੇ। ਪਿਆਰਿਓ, ਉਹ ਗੱਲ ਕਰ ਰਹੇ ਸਨ ਕਿ ਸੰਤਨ ਮੇ ਔਰ ਪਰਸਨ ਮੇ ਵੱਡੋ ਅੰਤਰੋ ਜਾਨ, ਉਹ ਕੰਚਨ ਉਹ ਲੋਹਾ ਕੰਚਨ ਕਰੇ ਸੰਤ ਕਰੇ ਆਪ ਸਮਾਨ। ਕਹਿੰਦੇ ਜਿਹੜਾ ਪਾਰਸ ਹੁੰਦਾ ਜੇ ਉਹਦੇ ਨਾਲ ਲੋਹਾ ਛੋਹ ਜਾਏ ਤੇ ਉਹ ਸੋਨਾ ਬਣਾ ਦਿੰਦਾ, ਪਰ ਲੇਕਿਨ ਸੰਤ ਜਿਹੜੇ ਹੁੰਦੇ ਨੇ, ਮਹਾਂਪੁਰਸ਼ ਹੁੰਦੇ ਨੇ, ਜਿਹੜੇ ਉਹਨਾਂ ਦੀ ਸੰਗਤ ਕਰਦੇ ਨੇ, ਉਹ ਆਪਣੇ ਵਰਗਾ ਹੀ ਬਣਾ ਦਿੰਦੇ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਭੈਣ ਨੇ ਉਸ ਮਹਾਂਪੁਰਖਾਂ ਦੇ ਚਰਨਾਂ ਵਿੱਚ, ਉਸ ਬ੍ਰਹਮ ਗਿਆਨੀਆਂ ਦੇ ਚਰਨਾਂ ਦੇ ਵਿੱਚ ਰਹਿ ਕੇ ਹੁਕਮ ਨੂੰ ਮੰਨ ਕੇ ਬੰਦਗੀ ਕੀਤੀ ਤੇ ਸੇਵਾ ਕੀਤੀ ਹੈ। ਤੇ ਉਸ ਮਹਾਂਪੁਰਖਾਂ ਨੇ ਉਹਨਾਂ ਤੋਂ ਲੁਕੋ ਕੇ ਨਹੀਂ ਰੱਖਿਆ, ਸਭ ਕੁਛ ਇਹਨਾਂ ਦੀ ਝੋਲੀ ਵਿੱਚ ਪਾ ਕੇ ਗਏ ਨੇ। ਜਿਸ ਤਰ੍ਹਾਂ ਜੌਹਰ ਸਾਹਿਬ ਦੱਸ ਰਹੇ ਸਨ, ਸਾਡੇ ਪਾਵਨ ਸਥਾਨ ਤੇ ਨੌ ਤਰੀਕ ਨਾ ਬਾਈ ਤਰੀਕ ਨੌ ਜੇਠ ਨੂੰ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਸੀ। ਅਸੀਂ ਵਕੀਲ ਸਾਹਿਬ ਦੇ ਘਰੇ ਕਾਰਡ ਦੇਣ ਵਾਸਤੇ ਗਏ ਮਹਾਂਪੁਰਸ਼ਾਂ ਨੂੰ ਕਿ ਮਹਾਰਾਜ ਆਓ, ਗੋਪਾਲੋਂ ਵਾਲੇ ਮਹਾਂਪੁਰਖਾਂ ਦੀ ਅਠਾਈ ਤਰੀਕ ਦੀ ਬਰਸੀ ਹੈ ਤੇ ਬਾਬਾ ਪੁਸ਼ਪਾਨੰਦ ਦੀ ਬਾਈ ਤਰੀਕ ਦੀ ਨੌ ਜੇਠ ਦੀ ਬਰਸੀ ਹੈ। ਮੈਂ ਕਾਰਡ ਕਰਕੇ ਖੜ ਗਿਆ ਤੇ ਮਹਾਂਪੁਰਖਾਂ ਨੇ ਸਾਰਾ ਪੜ੍ਹਿਆ। ਮੈਂ ਕਿਹਾ ਮਹਾਰਾਜ ਸੰਗਤਾਂ ਉਡੀਕਦੀਆਂ ਨੇ, ਆਪਾਂ ਨੇ ਬਰਸੀਆਂ ਮਨਾਉਣੀਆਂ ਨੇ ਤੇ ਕਿੰਨੀਆਂ ਸੰਗਤਾਂ ਬਹਿ ਹੋਈਆਂ ਨੇ, ਮਹਾਰਾਜ ਆ ਕੇ ਦਰਸ਼ਨ ਦਿਓ। ਕਹਿੰਦੇ ਚਲੋ ਫਿਰ ਆਉਂਦੇ ਹਾਂ ਨੌ ਜੇਠ ਵਾਲੇ ਦਿਨ। ਤੇ ਪਿਆਰੇ ਫਿਰ ਨੌ ਜੇਠ ਵਾਲੇ ਦਿਨ ਉਹ ਮੇਰੇ ਮਾਲਕ ਉਹ ਸੱਚਖੰਡ ਦੇ ਵਿੱਚ ਬ੍ਰਹਮ ਦੇ ਵਿੱਚ ਲੀਨ ਹੋ ਕੇ ਸਾਰਿਆਂ ਦੇ ਹਿਰਦੇ ਵਿੱਚ ਸਮੋ ਗਏ ਨੇ। ਉਹਨਾਂ ਦੇ ਦੱਸੇ ਹੋਏ ਮਾਰਗਦਰਸ਼ਨ ਤੇ ਚੱਲਿਓ, ਇਹੀ ਸੱਚੀ ਸੁੱਚੀ ਸ਼ਰਧਾਂਜਲੀ ਹੈ ਜਿਸ ਤਰ੍ਹਾਂ ਦਾ ਮਾਰਗਦਰਸ਼ਨ ਮਹਾਂਪੁਰਖ ਦੇ ਕੇ ਗਏ ਨੇ। ਮਹਾਰਾਜ ਆਪਣੀ ਬੱਚੀ ਤੇ ਆਪਣੀ ਧੀ ਤੇ ਮੇਰਾ ਆਪਣੇ ਹੱਥ ਰੱਖ ਕੇ ਇਸ ਪਾਵਨ ਪਵਿੱਤਰ ਅਸਥਾਨਾਂ ਦੀਆਂ ਸੇਵਾਵਾਂ ਜਿਸ ਤਰ੍ਹਾਂ ਆਪ ਜੀ ਨੇ ਮਰਿਆਦਾ ਪੁਰਸ਼ੋਤਮ ਉਹ ਰੰਭੀਆਂ ਨੇ, ਉਹਨਾਂ ਨੂੰ ਬਾਖੂਬੀ ਸੇਵਾਵਾਂ ਨੂੰ ਅੱਗੇ ਨਿਭਾਉਣ ਵਾਸਤੇ ਸਾਡੀ ਭੈਣ ਬੀਬਾ ਕੁਲਵਿੰਦਰ ਕੌਰ ਦੇ ਸਿਰ ਤੇ ਤੇ ਸਮੂਹ ਸੇਵਾਦਾਰਾਂ ਦੇ ਸਿਰ ਤੇ ਮੇਰਾ ਭਰਿਆ ਹੱਥ ਰੱਖ ਕੇ।
ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਗੋਦ ਸੁਸ਼ੋਭਿਤ ਸਮੂਹ ਸਾਧ ਸੰਗਤ ਜੀ, ਗੁਰੂ ਦੀ ਦਿੱਤੀ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੋਈ ਸ਼ਬਦ ਨਹੀਂ ਹਨ, ਕਿਉਂਕਿ ਜਿਨ੍ਹਾਂ ਨੇ ਸਾਨੂੰ ਰਸਤਾ ਦਿਖਾਇਆ, ਜਿਨ੍ਹਾਂ ਕਰਕੇ ਅਸੀਂ ਆ, ਅਸੀਂ ਕੀ ਸ਼ਬਦ ਕਹਿ ਸਕਦੇ ਹਾਂ? ਜਿਹੜੇ ਖੁਦ ਜਾਣੀ ਜਾਣ ਸੀ, ਜਿਨ੍ਹਾਂ ਕਰਕੇ ਹਜ਼ਾਰਾਂ ਲੱਖਾਂ ਹੀ ਭੈਣਾਂ ਭਰਾ ਇੱਥੋਂ ਖੁਸ਼ੀਆਂ ਪ੍ਰਾਪਤ ਕੀਤੀਆਂ ਔਰ ਜਦੋਂ ਵੀ ਆਏ ਹਮੇਸ਼ਾ ਹਮੇਸ਼ਾ ਖੁਸ਼ੀਆਂ ਲੈ ਕੇ ਆਏ। ਉਹ ਚਾਹੇ ਰਾਜਨੀਤਿਕ ਲੋਕ ਹੋਣ, ਚਾਹੇ ਆਮ ਲੋਕ ਹੋਣ, ਕਦੇ ਜਿਹੜਾ ਇਸ ਦਰ ਤੇ ਆਇਆ ਉਹ ਖਾਲੀ ਨਹੀਂ ਗਿਆ।
ਔਰ ਬਾਬਾ ਜੀ ਇੱਕ ਰੱਬੀ ਰੂਹ। ਮੇਰਾ ਵੀ ਕੋਈ ਆ ਦੋ ਸਾਲ ਤੋਂ ਬਾਬਾ ਜੀ ਨਾਲ ਬਹੁਤ ਪਿਆਰ, ਔਰ ਹਮੇਸ਼ਾ ਜਦੋਂ ਵੀ ਉਹਨਾਂ ਨੇ ਯਾਦ ਕੀਤਾ ਨੰਗੇ ਪੈਰੀ ਭੱਜਿਆ ਏ। ਬਾਬਾ ਜੀ ਇੰਨੇ ਥੋੜੇ ਸਮੇਂ ਦੇ ਵਿੱਚ ਮੈਂ ਕਹਿੰਦਾ ਮੈਂ ਬਹੁਤ ਭਾਗਾਂ ਵਾਲਾ, ਮੇਰਾ ਪਰਿਵਾਰ ਭਾਗਾਂ ਵਾਲਾ, ਅਸੀਂ ਸਾਡੀ ਸੋਚ ਤੋਂ ਪਰੇ। ਔਰ ਹਮੇਸ਼ਾ ਭੈਣ ਕਿੰਦਰ ਭੈਣ ਜਦੋਂ ਵੀ ਆਉਣਾ ਤਾਂ ਉਹਨਾਂ ਦੀ ਸੇਵਾ 'ਚ ਲੱਗੇ ਰਹਿਣਾ ਹਮੇਸ਼ਾ। ਔਰ ਮੈਂ ਸਮਝਦਾ ਜਿੱਥੇ ਭੈਣ ਨੂੰ ਸਿਹਰਾ ਜਾਂਦਾ, ਜਿਹੜੇ ਲਗਾਤਾਰ ਕੁਝ ਦਿਨ ਮੈਕਸ ਹਸਪੀਟਲ ਦੇ ਵਿੱਚ ਐਡਮਿਟ ਰਹੇ, ਪਰ ਮੈਂ ਕਹਿੰਦਾ ਜਿੰਨੇ ਦਿਨ ਰਹੇ ਮੈਂ ਵੀ ਇੱਕ ਦੋ ਦਿਨ ਛੱਡ ਕੇ ਹਮੇਸ਼ਾ ਉਹਨਾਂ ਦੇ ਦਰਸ਼ਨ ਕਰਕੇ ਆਉਂਦੇ। ਉਮੀਦ ਨਹੀਂ ਸੀ ਕਿ ਇਹ ਸਾਨੂੰ ਸਾਰਿਆਂ ਨੂੰ ਇੰਨਾ ਅੱਧ ਵਾਟੇ ਛੱਡ ਕੇ ਚਲੇ ਜਾਣਗੇ।
ਉਹ ਦਸਤਾਰ ਪ੍ਰਾਪਤ ਕਰਨਗੇ। ਮੈਂ ਬੇਨਤੀ ਕਰਾਂ ਸਤਿਕਾਰਯੋਗ ਬਾਬਾ ਜੀ, ਇੱਕ ਵੀਡੀਓ ਚੱਲ ਰਹੀ ਹੈ, ਤੁਸੀਂ ਬਹੁਤਿਆਂ ਨੇ ਵੇਖੀ ਹੋਣੀ ਹੈ, ਕਿਉਂਕਿ ਜਿਹੜੇ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਪਰਮ ਪੂਜਨੀਕ ਸੰਤ ਬਾਬਾ ਰਾਮ ਸਿੰਘ ਜੀ ਦੀ ਅੰਤਿਮ ਅਰਦਾਸ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਵੈ। ਬਹੁਤ ਬਿਰਲੇ ਐਸੀ ਸ਼ਖਸੀਅਤਾਂ ਜਨਮ ਲੈਂਦੀਆਂ ਜਿਹੜੀਆਂ ਸਮਾਜ ਨੂੰ, ਮਾਨਵਤਾ ਨੂੰ ਪਰਮਾਤਮਾ ਦਾ ਸੰਦੇਸ਼ ਦੇ ਰਹੀਆਂ ਤੇ ਉਹਨਾਂ ਦੇ ਘਰ ਤੋਂ, ਉਹਨਾਂ ਦੇ ਚਰਨਾਂ ਚੋਂ ਸਮਾਜ ਨੂੰ ਦਾਤਾਂ ਮਿਲਦੀਆਂ। ਸੰਤ ਬਾਬਾ ਰਾਮ ਸਿੰਘ ਜੀ ਜੋ ਸ਼ਬਦ ਬੋਲ ਦਿੰਦੇ ਸੀ ਉਹ ਰੱਬੀ ਹੋ ਜਾਂਦੇ ਸੀ। ਜੋ ਉਹਨਾਂ ਨੇ ਕਹਿਤਾ ਮੂੰਹ ਤੋਂ ਵਾਕ ਕਰਤੇ, ਇੱਕ ਵਾਰ ਕੱਢ ਕੇ ਉਹ ਕਦੇ ਭੁੰਜੇ ਨਹੀਂ ਗਿਰੇ, ਉਹ ਪਰਮਾਤਮਾ ਨੇ ਪੂਰੇ ਕੀਤੇ। ਬਹੁਤ ਸੰਗਤਾਂ ਉਹਨਾਂ ਦੇ ਕੋਲ ਆ ਕੇ ਹਮੇਸ਼ਾ ਦਾਤਾਂ ਪ੍ਰਾਪਤ ਕਰਦੀਆਂ ਸੀ। ਮੈਨੂੰ ਵੀ ਇਹ ਸੁਭਾਗ ਪ੍ਰਾਪਤ ਹੋਇਆ ਹੈ ਆਪਣੇ ਏਰੀਏ ਦੇ ਵਿੱਚ ਹੰਸਾਲੀ ਵਾਲੇ ਸੰਤ ਤੇ ਗੰਢੂਆਂ ਵਾਲੇ ਸੰਤ ਦੋ ਵੱਡੇ ਸੰਤ ਹੋਏ ਹੈ ਜਿਨ੍ਹਾਂ ਨੇ ਸਮਾਜ ਨੂੰ ਸੇਧ ਦਿੱਤੀ ਹੈ। ਹੰਸਾਲੀ ਵਾਲਿਆਂ ਦੇ ਸੰਤਾਂ ਦਾ ਵੀ ਕੋਈ ਸ਼ਬਦ ਬਿਰਥਾ ਨਹੀਂ ਸੀ ਜਾਂਦਾ ਤੇ ਗੰਢੂਆਂ ਵਾਲੇ ਸੰਤਾਂ ਦਾ ਵੀ। ਮੈਂ ਜਦ ਵੀ ਉਹਨਾਂ ਪਾਸ ਆਇਆ, ਉਹਨਾਂ ਨੇ ਪਿਆਰ ਦਿੱਤਾ।
ਤੇ ਜੋ ਵੀ ਉਹਨਾਂ ਨੇ ਕਿਹਾ ਉਹ ਹਮੇਸ਼ਾ ਮੈਂ ਉਸ ਨੂੰ ਆਪਣਾ ਵਰ ਸਮਝਿਆ ਪਰਮਾਤਮਾ ਦਾ ਕਿ ਉਹ ਪੂਰਾ ਹੋਇਆ। ਪਿਛਲੇ ਦਿਨੀ ਬਿਮਾਰ ਸੀ, ਮੈਂ ਪਹਿਲਾਂ ਖਬਰ ਲਵਾਇਆ ਸੀ, ਮੇਰਾ ਭਤੀਜਾ ਤੇ ਭਾਣਜਾ ਉਹਨਾਂ ਦੀ ਉੱਥੇ ਸੇਵਾ ਕਰਦੇ ਸੀ, ਤਾਂ ਮੈਨੂੰ ਸੁਨੇਹਾ ਆਇਆ ਕਿ ਰਾਤ ਨੂੰ ਵੀ ਸੰਤਾਂ ਨੇ ਸਵੇਰੇ ਬੁਲਾਇਆ। ਮੈਂ ਸਵੇਰੇ ਛੇ ਵਜੇ ਉਹਨਾਂ ਕੋਲ ਪਹੁੰਚ ਗਿਆ ਹਸਪਤਾਲ ਦੇ ਵਿੱਚ। ਬੜਾ ਪਿਆਰ ਦਿੱਤਾ, ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਸੰਤਾਂ ਨੇ ਮੈਨੂੰ ਬੁਲਾਇਆ ਕਾਹਦੇ ਵਾਸਤੇ। ਕਦੇ ਮੈਨੂੰ ਲੱਗੇ ਕਿ ਜੀ ਮੈਂ ਇਲੈਕਸ਼ਨ ਲੜ ਰਿਹਾ ਹਾਂ, ਮੈਨੂੰ ਬੁਲਾ ਕੇ ਆਸ਼ੀਰਵਾਦ ਦੇਣ ਵਾਸਤੇ ਬੁਲਾਇਆ, ਮੈਂ ਜਿੱਤ ਜਾਵਾਂ। ਕਦੇ ਮੈਨੂੰ ਲੱਗੇ ਕਿ ਜੀ ਮੈਨੂੰ ਕੋਈ ਦਾਤ ਦੇਣੀ ਹੈ, ਲੇਕਿਨ ਮੈਨੂੰ ਇਹ ਨਹੀਂ ਸੀ ਪਤਾ ਕਿ ਉਹਨਾਂ ਨੇ ਮੈਨੂੰ ਆਖਰੀ ਵਾਰ ਮਿਲਣ ਵਾਸਤੇ ਬੁਲਾਇਆ ਸੀ। ਬਹੁਤ ਸੰਗਤਾਂ ਲਈ ਅਸਹਿ ਇਹ ਗੱਲ ਹੈ ਕਿ ਉਹਨਾਂ ਦਾ ਸਰੀਰਕ ਤੌਰ ਤੇ ਚਲੇ ਜਾਣਾ, ਲੇਕਿਨ ਸਾਡੇ ਭੈਣ ਜੀ ਕੁਲਵਿੰਦਰ ਕੌਰ ਜੀ, ਜਿਨ੍ਹਾਂ ਨੂੰ ਅੱਜ ਉਹਨਾਂ ਦੀ ਅੱਗੇ ਸੇਵਾ ਮਿਲ ਰਹੀ ਹੈ, ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਗੱਦੀ ਦੀ ਤਾਕਤ ਹੁੰਦੀ ਹੈ। ਸੰਤ ਅੱਜ ਤੋਂ ਬਾਅਦ ਜੋ ਵੀ ਬੋਲ ਸਾਡੇ ਭੈਣ ਕੁਲਵਿੰਦਰ ਕੌਰ ਜੀ ਬੋਲਣਗੇ, ਉਹਨਾਂ 'ਚ ਸੰਤਾਂ ਨੇ ਬੋਲਣਾ ਹੈ। ਇਸ ਕਰਕੇ ਹੁਣ ਆਪਾਂ ਇਹ ਨਾ ਸਮਝੀਏ ਕਿ ਸਾਡੀ ਕਿੰਦਾ ਭੈਣ ਜੀ ਹੈ। ਅੱਜ ਤੋਂ ਇਹ ਸੰਤ ਬਾਬਾ ਰਾਮ ਸਿੰਘ ਜੀ ਦੀ ਜੋਤ ਹੈ। ਇਹਨਾਂ ਦੇ ਵਿੱਚ ਜੋ ਇਹ ਬੋਲਣਗੇ ਤਾਂ ਇਹ ਸਮਝ ਲਿਓ ਸੰਗਤ ਜੀ ਕਿ ਸੰਤ ਬਾਬਾ ਰਾਮ ਸਿੰਘ ਜੀ ਬੋਲ ਰਹੇ, ਉਹਨਾਂ ਦਾ ਆਸ਼ੀਰਵਾਦ ਬੋਲ ਰਹੇ। ਇਸ ਲਈ ਮੈਂ ਪਰਮਾਤਮਾ ਨੂੰ ਅਰਦਾਸ ਕਰਦਾ ਕਿ ਸਾਡੇ ਕਿੰਦਾ ਭੈਣ ਜੀ ਤੇ ਆਸ਼ੀਰਵਾਦ ਰੱਖਣ। ਸੰਤ ਬਾਬਾ ਰਾਮ ਸਿੰਘ ਜੀ ਦਾ ਜੋ ਆਸ਼ੀਰਵਾਦ ਇਹਨਾਂ ਨੂੰ ਗੱਦੀ ਮਿਲੀ ਹੈ, ਇਹ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸੰਤ ਬਾਬਾ ਰਾਮ ਸਿੰਘ ਜੀ ਦੀ ਸੇਵਾ ਕੀਤੀ ਹੈ, ਸ਼ਾਇਦ ਕੋਈ ਧੀ ਭੈਣ ਐਨੀ ਨਹੀਂ ਕਰ ਸਕਦੀ। ਹਰ ਟਾਈਮ ਬਾਬਾ ਜੀ ਦੇ ਅੱਗੇ ਪਿੱਛੇ ਨਾਲ ਰਹਿਣਾ।
ਸੂਤਰਧਾਰੀ ਤੁਮ ਤੇ ਹੋਏ, ਤੁਮਰੀ ਗਤ ਮਿਤ ਜੀ ਤੁਧ ਆਗੇ ਅਰਦਾਸ ਜੀਉ ਪਿੰਡ ਸਭ ਤੇ।
ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।
ਗੁਰ ਤੇ ਅਮਰਦਾਸ ਰੱਬ ਮੇਰਾ ਵਾਹਿਗੁਰੂ।
ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠਾ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ। ਘਰ ਨਾਮ ਨਿਤ ਆਵੈ ਧਾਏ, ਸਭ ਥਾਈ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਜੀ ਸਹਾਇ। ਦਸਾਂ ਗੁਰਾਂ ਕੀ ਜਾਗਦੀ ਜੋਤ, ਜ਼ਾਹਰਾ ਜਹੂਰ ਸਰਬ ਕਲਾ ਭਰਪੂਰ, ਸ਼ਬਦਾ ਅਵਤਾਰ ਕਲਯੁਗ ਕੇ ਮੋਹਿਤ, ਹਾਜ਼ਰ ਨਾਜ਼ਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਕ ਪਵਿੱਤਰ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਬੋਲੋ ਜੀ। ਬ੍ਰਹਮ ਗਿਆਨੀਆਂ ਕੀ ਕਮਾਈ ਕਾ ਧਿਆਨ ਧਰ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਗੁਰਧਾਮੋਂ ਗੁਰਤੀਰਥੋਂ ਕੀ ਪਵਿੱਤਰ ਕਮਾਈ ਕਾ ਧਿਆਨ ਧਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਤਨ ਰਹੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਪੁੱਠੀਆਂ ਖੱਲਾਂ ਲੁਹਾਈਆਂ, ਤਨ ਆਰ ਸੀਸ ਬਖਸ਼ਿਸ਼ ਕਰਕੇ ਆਪ ਦੀਆਂ ਸਮੂਹ ਸੰਗਤਾਂ ਨੂੰ ਆਪਣੀ ਸੀਸ ਭੇਟ ਕਰੋ ਅਤੇ ਆਪਦੇ ਪਾਵਨ ਚਰਨਾਂ ਵਿੱਚ ਜੋ ਸਾਰੀਆਂ ਸੰਗਤਾਂ ਵੱਲੋਂ ਅਤੇ ਅਸਥਾਨਾਂ ਵੱਲੋਂ, ਭੈਣ ਵੱਲੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਆਪਦੇ ਚਰਨਾਂ ਵਿੱਚ ਅਰਪਣ ਕੀਤੀ ਹੈ, ਉਸ ਨੂੰ ਭੋਗ ਲਾ ਕੇ ਕਰੀ ਪਾਕ ਸਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਰਾਏ, ਇੱਥੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਦੇਹੋ ਸੀਸ ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤਾਵੇ ਨਾਨਕ ਨਾਮ। ਵਾਹਿਗੁਰੂ ਜੀ ਕਾ ਸਭ ਸਿੱਖਨ ਕੋ ਹੁਕਮ ਹੈ, ਗੁਰੂ ਗ੍ਰੰਥ ਜੀ ਮਾਨਿਓ, ਜੋ ਪ੍ਰਭ ਕੋ ਮਿਲਵੋ ਚਾਹੈ, ਰਾਜ ਕਰੇਗਾ ਖਾਲਸਾ, ਖੁਆਰ ਹੋਏ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ ਹੈ, ਜੋ ਸ਼ਰਧਾ ਕਰ ਸੇਵੰਦੇ, ਸਗਲ ਦੁਆਰ ਕੋ ਛਾੜ ਕੇ, ਬਾਹੇ ਗਏ ਕੀ ਲਾਜ ਅਸ, ਬਾਹੇ ਗਏ ਕੀ ਲਾਜ ਅਸ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।